ਸੱਭਿਆਚਾਰ ਨਾਲ ਜੁੜਿਆ ਬਲਦਾਂ ਦਾ ਸ਼ੌਕੀਨ, ਪਸੀਨੇ ਵਿੱਚ ਭਿੱਜਿਆ ਕੰਬਾਈਨ ਵਾਂਗ ਮੱਕੀ ਕੱਟ ਰਿਹਾ ਤਲਵਾਰ ਦੀ ਧਾਰ ਵਰਗਾ ਤਿਹੱਤਰ ਸਾਲਾ ਨੌਜਵਾਨ ਸੁਰਜੀਤ ਸਿੰਘ ਰੋਮਾਣਾ। ਚੁਣੌਤੀਆਂ ਨੂੰ ਗਲਵੱਕੜੀ ਪਾਉਣ ਤੇ ਖੁਸ਼ੀਆਂ ਨੂੰ ਵੰਡਣ ਦਾ ਧਾਰਨੀ ਜਿਵੇਂ ਕੱਲ੍ਹ ਸੀ, ਉਵੇਂ ਹੀ ਅੱਜ ਦਿਸਦਾ ਹੈ। ਆਓ ਆਪਾਂ ਉਹਨਾਂ ਦੇ ਜੀਵਨ ਬਾਰੇ ਅਤੇ ਪੁਰਾਣੇ ਸਮਿਆਂ ਬਾਰੇ ਕੁਝ ਗੱਲਾਂ ਸਾਂਝੀਆਂ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਜਿਵੇਂ ਆਹ ਬਲਦ ਰੇਹੜੀਆਂ ਹੁਣ ਅਲੋਪ ਹੋ ਗਈਆਂ ਜੀ, ਇਹ ਪੰਜਾਬ ਦਾ ਵਿਰਸਾ ਸੀਗਾ, ਪਰ ਤੁਸੀਂ ਇਹਨਾਂ ਨੂੰ ਸਾਂਭ ਕੇ ਰੱਖਿਆ ਜੀ।
ਹਾਂਜੀ ਹਾਂਜੀ।
ਇਹ ਜਿਹੜਾ ਤੁਹਾਡਾ ਬਲਦ ਹੈ, ਇਹ ਜਰਵਾਣਾ ਵੀ ਬਹੁਤ ਹੈ ਜੀ, ਇਹਦੇ ਬਾਰੇ ਤੁਸੀਂ ਦੱਸੋ ਜੀ ਕੁਛ ਨਾ।
ਇਹਦੇ ਜੀ ਦੇਖੋ ਜੀ, ਜਿਹੜੇ ਅਸੀਂ ਪੁਰਾਣੇ ਬਜ਼ੁਰਗ ਹਾਂ, ਅਸੀਂ ਪੁਰਾਣੇ ਵਿਰਸੇ ਨੂੰ ਪਿਆਰ ਕਰਦੇ ਹਾਂ।
ਹਾਂਜੀ। ਠੀਕ ਹੈ ਜੀ।
ਹੱਥੀਂ ਕੰਮ ਕਰਨਾ, ਬਲਦ ਰੇਹੜੀ ਜਿਵੇਂ ਰੱਖਣੀ, ਇਹ ਸਾਡਾ ਮੁੱਢ ਤੋਂ ਪੁਰਾਣਾ ਸ਼ੌਂਕ ਹੈ।
ਹੂੰ। ਹੂੰ। ਠੀਕ ਹੈ।
ਅਸੀਂ ਇਹ ਪੁਰਾਣੇ ਵਿਰਸੇ ਨੂੰ ਸਾਂਭ ਕੇ ਰੱਖਣਾ ਚਾਹੁੰਦੇ ਹਾਂ। ਇਹ ਜਿਹੜਾ ਬਲਦ ਹੈ, ਇਹ ਕਿਲ੍ਹਾ ਰਾਏਪੁਰ ਦੇ ਚਾਰ ਇਨਾਮ ਜੇਤੂ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਦੋ ਫੋਰ ਟਰੈਕਟਰ ਜੀ, ਦੋ ਇਨਫੀਲਡ ਮੋਟਰਸਾਈਕਲ।
ਅੱਛਾ ਜੀ।
ਹਾਂਜੀ, ਇਹਦੀ ਜਿਹੜੀ ਕੀਮਤ ਸੀ ਉਸ ਸਮੇਂ ਦੀ ਤਿੰਨ ਲੱਖ ਤੇ ਚੁਰਾਸੀ ਹਜ਼ਾਰ ਦੀ ਹਜ਼ਾਰ ਦੀ ਖਰੀਦ ਸੀ ਮਾਲਕ ਦੀ।
ਠੀਕ ਹੈ ਜੀ।
ਇਹ ਜੀ ਆਪਾਂ ਮਿੱਤਰ ਯਾਰੀ ਤੌਰ ਤੇ ਮੰਗਾਇਆ ਹੈ।
ਅੱਛਾ।
ਇਹ ਪੁਰਾਣਾ ਵਿਰਸੇ ਦਾ ਮੋਹ ਹੈ ਤੇ ਅਸੀਂ ਇਹ ਬੜੇ ਸ਼ੌਂਕ ਨਾਲ ਰੱਖ।
ਠੀਕ ਹੈ ਜੀ। ਇਹਦੀ ਫਿਰ ਤੰਦਰੁਸਤੀ ਲਈ ਇਹਨੂੰ ਤੁਸੀਂ ਮਤਲਬ ਕੀ ਪਾਉਂਦੇ ਹੋ ਜੀ ਖਾਣ ਲਈ ਜਾਂ ਹੋਰ ਜੀ?
ਖਾਣ ਲਈ ਤਾਂ ਜੀ ਦੇਖੋ, ਸਾਡੇ ਕੋਲੇ ਪੱਚੀ ਛੱਬੀ ਮੱਝਾਂ ਹੈ, ਉਹਨਾਂ ਦੇ ਨਾਲ ਦਾ ਦਾਣਾ, ਪੂਰੀ ਸੇਵਾ, ਦੂਜੇ ਤੀਜੇ ਦਿਨ ਇਹਨੂੰ ਨਵਾਉਣਾ, ਤੇ ਕਹਿਣ ਤੋਂ ਭਾਵ ਆ ਫੁੱਲ ਇਹਦੀ ਹੈ ਜਿਹੜਾ ਪ੍ਰਬੰਧ ਅਸੀਂ ਕਰਕੇ ਰੱਖਦੇ ਹਾਂ।
ਠੀਕ ਹੈ ਜੀ। ਹੂੰ। ਹਾਂ। ਠੀਕ ਹੈ ਜੀ। ਬ- ਬੱਚਿਆਂ ਵਾਂਗੂ ਸੇਵਾ ਕਰਦੇ ਹੋ ਜੀ ਇਹਦੀ ਤੁਸੀਂ?
ਬੱਚਿਆਂ ਵਾਂਗੂ ਸਾਂਭ ਕੇ ਰੱਖਦੇ ਹਾਂ, ਆਪਦੇ ਪੁੱਤਾਂ ਨੂੰ ਜਿੰਨਾ ਪਿਆਰਾ ਜੀ।
ਠੀਕ ਹੈ ਜੀ। ਜੇ ਇਹਨੂੰ ਘਰੇ ਜਾ ਕੇ ਦੇਖੀਏ ਜੀ ਤੇ ਕੂਲਰ ਕਾਲਰ ਲੱਗਿਆ ਹੁੰਦਾ ਜੀ ਪੂਰਾ?
ਹਾਂਜੀ ਹਾਂਜੀ, ਪੱਖੇ ਚੱਲਦੇ ਆ ਜੀ, ਥੱਲੇ ਫਰਸ਼ ਲੱਗਿਆ ਤੇ ਗੋਹਾ ਨਹੀਂ ਥੱਲੇ ਰਹਿਣ ਦੇਣਾ, ਨਵਾਉਣਾ ਹੈ, ਪੂਰੀ ਸਾਂਭ ਸੰਭਾਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ।
ਹਾਂਜੀ, ਮੇਰੀ ਜੀ ਹੋ ਗਈ, ਮੈਂ ਚੜ੍ਹਦੇ ਇਕਵੰਜਾ ਦਾ ਮੇਰਾ ਜਨਮ ਹੈ ਜੀ।
ਤੁਹਾਡੀ ਉਮਰ ਕਿੰਨੀ ਹੋ ਗਈ ਜੀ? ਠੀਕ ਹੈ ਜੀ।
ਹੁਣ ਮੇਰਾ ਖਿਆਲ ਹੈ ਛੇਵਾਂ ਸੱਤਵਾਂ ਮਹੀਨਾ ਚੱਲਦਾ ਜੀ, ਸਾਢੇ ਤਿਹੱਤਰ ਸਾਲ ਦਾ ਹੋ ਗਏ ਜੀ।
ਸ਼ ਠੀਕ ਹੈ। ਹੋ ਗਏ ਜੀ ਤੁਸੀਂ। ਠੀਕ ਹੈ। ਤੇ ਪਰ ਤੁਸੀਂ ਹਰ ਰੋਜ਼ ਲੈ ਕੇ ਜਾਂਦੇ ਹੋ ਕੱਖ ਕੱਖ ਵੱਢ ਕੇ ਜੀ ਇਹ ਹਰੇ ਜੀ?
ਹਾਂ ਜੀ, ਮੈਂ ਹਰ ਰੋਜ਼ ਕੱਖ ਲੈ ਕੇ ਆਉਣਾ, ਛੇ ਵਜੇ ਮੈਂ ਆ ਕੇ ਵਾਢੇ 'ਚ ਬਹਿ ਜਾਂਦਾ ਤੇ ਸਮਝ ਲਓ ਵੀ ਪੱਚੀ ਡੰਗਰਾਂ ਦੇ ਪੱਠੇ ਵੱਢ ਕੇ ਮੈਂ ਹਰ ਰੋਜ਼ ਵੱਢਦਾ, ਮੇਰੇ ਹਰ ਰੋਜ਼ ਦਾ ਕੰਮ ਹੈ।
ਹੂੰ। ਠੀਕ ਹੈ ਜੀ। ਅੱਛਾ। ਹਾਂਜੀ। ਕਿੰਨੇ ਟਾਈਮ 'ਚ ਵੱਢ ਕੇ ਲੈ ਵੱਢਣ ਵੱਢ ਦਿੰਦੇ ਹੋ ਜੀ ਤੁਸੀਂ?
ਮੈਂ ਇਹ ਜੀ ਡੇਢ ਘੰਟੇ ਦੇ ਵਿੱਚ ਵੱਢ ਦਿੰਦਾ ਜੀ।
ਠੀਕ ਹੈ ਜੀ, ਡੇਢ ਘੰਟੇ 'ਚ।
ਹਾਂ ਹਾਂਜੀ,
ਤੇ ਉਦੋਂ ਬਾਅਦ ਜਾ ਕੇ ਫਿਰ ਉਹ ਪਾਉਣੇ ਵੀ ਹੋ ਜੀ? ਹਾਂ, ਕੁਤਰ ਕੇ ਉਹਨਾਂ ਨੂੰ?
ਕੁਤਰ ਕੇ ਜੀ ਅਸੀਂ ਜਾਣੀ ਜਿਹੜਾ ਸਾਡਾ ਡੇਅਰੀ ਦਾ ਪ੍ਰੋਗਰਾਮ ਹੈ ਇਹ ਦੋ ਵਜੇ ਦਾ ਜੀ, ਚਾਹੇ ਸੁਬਾਹ ਹੈ, ਰਾਤ ਨੂੰ ਵੀ ਦੋ ਵਜੇ ਉੱਠਣਾ ਤੇ ਦਿਨੇ ਵੀ ਦੋ ਵਜੇ ਪੱਠੇ ਪਾਉਣੇ।
ਹੂੰ ਹੂੰ। ਹਾਂਜੀ। ਠੀਕ ਹੈ ਜੀ।
ਅਸੀਂ ਦੋ ਵਜੇ ਪੱਠੇ ਕੁਤਰ ਕੇ ਸਾਰੇ ਮਾਲ ਨੂੰ ਪਾਉਣਾ ਜੀ।
ਹਾਂਜੀ।
ਉਦੋਂ ਬਾਅਦ ਫਿਰ ਸ਼ਾਮ ਨੂੰ ਕੁਤਰ ਕੇ ਰੱਖ ਦਿੰਦੇ ਆ।
ਹੂੰ।
ਰਾਤ ਨੂੰ ਫਿਰ ਇਹਨਾਂ ਨੂੰ ਦੋ ਵਜੇ ਪੱਠੇ ਪਾ ਕੇ ਉਦੋਂ ਬਾਅਦ ਚੁਆਈ ਕਰਨੀ।
ਅੱਛਾ, ਤੇ ਰਾਤ ਨੂੰ ਸੌਂਦੇ ਕਿੰਨੇ ਵਜੇ ਹੋ ਜੀ ਫਿਰ ਤੁਸੀਂ?
ਸੌਂਦੇ ਜੀ ਅਸੀਂ, ਗੱਲ ਸੁਣੋ ਜੀ, ਚੌਵੀ ਘੰਟਿਆਂ ਦੇ ਵਿੱਚੋਂ ਅਸੀਂ ਅਠਾਰਾਂ ਉੱਨੀ ਘੰਟੇ ਕੰਮ ਕਰਕੇ ਛੇ ਘੰਟੇ ਸੌਂਦੇ ਹਾਂ ਜੀ ਦਿਨ ਰਾਤ 'ਚ।
ਹੂੰ। ਹਾਂਜੀ। ਦਿਨ ਰਾਤ ਜੀ ਬਸ।
ਦਿਨ ਰਾਤ ਛੇ ਘੰਟੇ ਸੌਂਦੇ।
ਠੀਕ ਹੈ ਜੀ। ਤੇ ਮੈਨੂੰ ਪਤਾ ਲੱਗਿਆ ਤੁਸੀਂ ਪਿੰਡ ਮੰਡੀ ਕਲਾਂ ਦੇ ਮੋਤਬਾਰ ਵੀ ਹੋ ਜੀ, ਪੰਚਾਇਤ ਮੈਂਬਰ ਰਹੇ ਹੋਗੇ, ਤੇ ਤੁਹਾਨੂੰ ਲੋਕ ਬੁਲਾ ਕੇ ਵੀ ਲੈ ਜਾਂਦੇ ਹੋਣਗੇ ਫਿਰ, ਤੇ ਉਦੋਂ ਕਿਵੇਂ ਫਿਰ ਕਰਦੇ ਹੋ ਜੀ ਤੁਸੀਂ? ਵਗ ਜਾਂਦੇ ਹੋਗੇ ਲੋਕਾਂ ਦੇ ਮਸਲਿਆਂ 'ਚ ਜਾਂ ਹੋਰ ਜੀ ਘਰਾਂ 'ਚ ਆ ਜਾਂਦੇ ਆ ਜਿਹੜੇ?
ਦੇਖੋ ਜੀ, ਮੇਰਾ ਮੁੱਢ ਤੋਂ ਜਿਹੜਾ ਆਮ ਪਬਲਿਕ ਦੇ ਨਾਲ ਪਿਆਰ ਹੈ।
ਠੀਕ ਹੈ ਜੀ।
ਪਹਿਲਾਂ ਮੈਂ ਕਬੱਡੀ ਖਿਡਾਰੀ ਰਿਹਾ।
ਅੱਛਾ ਜੀ।
ਉਦੋਂ ਬਾਅਦ ਅਠਾਨਵੇਂ 'ਚ ਮੈਂ ਪੰਚਾਇਤ ਮੈਂਬਰ ਬਣਾਤਾ ਸੀ ਪਿੰਡ ਵਾਲਿਆਂ ਨੇ।
ਠੀਕ ਹੈ ਜੀ।
ਉਦੋਂ ਬਾਅਦ ਜਿਹੜੀ ਮੈਂ ਡੇਰਾ ਸਾਹਿਬ 'ਚ ਅਨਾਉਂਸ ਕੀਤਾ ਸੀ ਵੀ ਹਰ ਕੋਈ ਵੀ ਪਿੰਡ ਦਾ ਬਹੁਤ ਕੰਮ ਵਾਸਤੇ ਜੇ ਕਿਸੇ ਨੇ ਜਾਣਾ ਵੀ ਮੈਂ ਤਤਪਰ ਰਹੂੰਗਾ, ਕੋਈ ਬਿਨਾਂ ਲਾਲਚ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ ਜੀ ਇਹ ਲੋਕਾਂ ਦੀ ਸੇਵਾ ਕਰਦਾ।
ਹੂੰ। ਹੂੰ। ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਹੁਣ ਇਹਨੂੰ ਬਲਦ ਨੂੰ ਜੇ ਕੋਈ ਵੇਚਣਾ ਲੈਣਾ ਚਾਹੇ ਜੀ, ਤੁਸੀਂ ਸੇਲ ਵੀ ਕਰ ਦਿਓਗੇ ਕਿ ਨਹੀਂ ਜੀ ਇਹਨੂੰ?
ਨਹੀਂ ਜੀ, ਇਹ ਸ਼ੌਂਕ ਹੈ ਜੀ।
ਅੱਛਾ, ਸ਼ੌਂਕ ਹੀ ਹੈ ਜੀ।
ਹਾਂ, ਪਰ ਮਗਰੋਂ ਤਾਂ ਪਤਾ ਨਹੀਂ, ਪਰ ਜਿੰਨਾ ਚਿਰ ਮੈਂ ਰਹੂੰ ਜੀ, ਮੈਂ ਇਹੋ ਜਿਹੇ ਜਾਨਵਰ ਹੀ ਮੈਂ ਵੀ ਟੌਪ ਦੀ ਰੱਖਦੇ ਹਾਂ, ਦਾਤੇ ਦੀ ਮਿਹਰ ਹੈ।
ਠੀਕ ਹੈ। ਅੱਛਾ। ਠੀਕ ਹੈ ਜੀ। ਹੂੰ।
ਤੇ ਬਾਕੀ ਇਹੋ ਜਿਹੇ ਜਾਨਵਰ ਹੈ ਜਿਹਨੇ ਪੁਰਾਣਾ ਸੱਭਿਆਚਾਰ ਕੇ ਰੱਖਣਾ, ਇਹ ਬਹੁਤ ਇੱਕ ਵੱਡੀ ਗੱਲ ਹੈ।
ਹੂੰ।
ਇੱਕ ਨਵੀਂ ਪਨੀਰੀ ਨੂੰ ਇਹ ਮੇਰਾ ਆਦੇਸ਼ ਹੈ ਵੀ ਠੀਕ ਹੈ, ਆਪਾਂ ਜ਼ਿਮੀਂਦਾਰ ਹਾਂ, ਪਿੰਡਾਂ ਵਾਲੇ ਹਾਂ, ਪੁਰਾਣਾ ਪੁਰਾਣਾ ਵਿਰਸਾ ਨਾ ਗਵਾਓ, ਇਹਨੂੰ ਸਾਂਭ ਕੇ ਰੱਖੋ ਤਾਂ ਕਿ ਸਾਡੇ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨ ਹੈ ਉਹ ਇਸ ਤੋਂ ਸਿੱਖਣ ਵੀ ਸਾਡੇ ਮਾਂ-ਬਾਪ ਜਾਂ ਦਾਦੇ ਪੜਦਾਦੇ ਕੀ ਕਰਦੇ।
ਠੀਕ ਹੈ। ਹਾਂਜੀ। ਹੂੰ। ਠੀਕ ਹੈ ਜੀ। ਹੂੰ। ਹੂੰ। ਕਿਵੇਂ ਮਿਹਨਤ ਕਰਕੇ ਉਹਨਾਂ ਨੂੰ ਇੱਥੋਂ ਤੱਕ ਲਿਆਂਦਾ ਜੀ।
ਇੱਥੋਂ ਤੱਕ ਲਿਆਂਦਾ ਜੀ। ਹਾਂਜੀ
ਠੀਕ ਹੈ ਜੀ। ਚਲੋ ਅੱਛਾ, ਤੁਸੀਂ ਕਬੱਡੀ ਵੀ ਖੇਡਦੇ ਰਹੇ ਹੋ ਜੀ?
ਹਾਂਜੀ।
ਠੀਕ ਹੈ ਜੀ।
ਮੈਂ ਉੱਨੀ ਸੌ ਚੌਂਹਠ ਦੇ ਵਿੱਚੋਂ ਪ੍ਰਾਇਮਰੀ ਸਕੂਲਾਂ ਦਾ ਜ਼ਿਲ੍ਹੇ ਦਾ ਬੈਸਟ ਖਿਡਾਰੀ ਚੁਣਿਆ ਗਿਆ ਸੀ।
ਹੂੰ। ਠੀਕ ਹੈ ਜੀ।
ਉਦੋਂ ਬਾਅਦ ਉਣਹੱਤਰ, ਸੱਤਰ ਤੇ ਇਕਹੱਤਰ ਦੇ ਵਿੱਚ ਸਰਕਾਰੀ ਸਕੂਲਾਂ ਵੱਲੋਂ ਮੈਂ ਪੰਜਾਬ ਖੇਡ ਕੇ ਆਇਆ ਕਬੱਡੀ ਨੈਸ਼ਨਲ ਸਟਾਈਲ।
ਹਾਂਜੀ। ਹੂੰ। ਹੂੰ। ਠੀਕ।
ਉੱਨੀ ਸੌ ਤਿਹੱਤਰ ਦੇ ਵਿੱਚ ਮੈਂ third all India rural sports ਜੋ ਦਿੱਲੀ ਰਾਜਘਾਟ 'ਚ ਹੋਈ ਸੀ, ਉਹਦਾ ਵੀ ਮੈਂ ਪਲੇਇੰਗ ਮੈਂਬਰ।
ਠੀਕ ਹੈ ਜੀ।
ਹਾਂਜੀ
ਤੇ ਹੁਣ ਤੁਹਾਡਾ ਤਿਹੱਤਰ ਸਾਲ ਦੀ ਜਿਵੇਂ ਉਮਰ ਹੋ ਗਈ ਜੀ ਤੁਹਾਡੀ, ਤੇ ਕੋਈ ਤੁਹਾਡਾ ਦੁਖਦਾ ਜੀ ਸਰੀਰ ਦਾ ਪਾਰਟ ਜਾਂ ਗੋ- ਦੋ- ਜੋੜ ਦਰਦ ਕਰਦੇ ਹੋਣ ਤੁਹਾਡਾ?
ਹਾਂਜੀ। ਨਹੀਂ ਜੀ, ਬਿਲਕੁਲ ਹੀ ਨਹੀਂ।
ਠੀਕ ਹੈ ਜੀ।
ਮੈਂ ਹੁਣ ਵੀ ਚੈਲੰਜ ਕਰਦਾ ਹੁੰਦਾ ਵੀ ਮੇਰੇ ਨਾਲ ਮੇਰੀ ਉਮਰ ਦਾ ਮੇਰੇ ਜਿੰਨਾ ਜੋ ਕੋਈ ਕੰਮ ਕਰੇ, ਮੈਂ ਉਹਨੂੰ ਸਨਮਾਨਿਤ ਵੀ ਕਰੂੰਗਾ।
ਹੂੰ। ਹੂੰ। ਠੀਕ ਹੈ ਜੀ। ਅੱਗੇ ਤੁਸੀਂ ਜਦੋਂ ਪਸ਼ੂ ਲੈਣ ਜਾਂਦੇ ਮੰਡੀਆਂ 'ਚ ਜਾਂ ਹੋਰ ਜੀ, ਫਿਰ ਤੁਰ ਕੇ ਜਾਂਦੇ ਜਾਂ ਕਿਵੇਂ?
ਅੱਗੇ ਜੀ ਤੁਰ ਕੇ ਤੁਰ ਕੇ ਮੱਝ ਲੈ ਕੇ ਆਉਣੀ।
ਅੱਛਾ। ਹੂੰ।
ਜਿਵੇਂ ਇੱਕ ਅੱਜ ਮੈਂ ਅਸੀਂ ਮੱਝ ਰਾਮਗੜ੍ਹ ਭੂੰਦੜ ਤੋਂ ਲਈ ਸੀ, ਉਹ ਤੋਰ ਕੇ ਲਿਆਂਦੀ ਸੀ।
ਹੂੰ। ਅੱਛਾ।
ਮੁੱਢ ਕੇ ਤੋਰ ਤੇ ਲਿਆਉਂਦੇ ਤੇ ਤੋਰ ਕੇ ਹੀ ਵੇਚਣ ਜਾਂਦੇ।
ਠੀਕ ਹੈ ਜੀ। ਠੀਕ ਹੈ ਜੀ। ਇੱਥੋਂ ਜਿਵੇਂ ਮੌੜ ਮੰਡੀ ਹੋਊਗਾ ਜੀ ਵੀਹ ਕਿਲੋਮੀਟਰ ਦੇ ਦੂਰ ਜੀ, ਤੇ ਤੁਸੀਂ ਦੱਸਿਆ ਸੀਗਾ ਵੀ ਅਸੀਂ ਭੱਜ ਕੇ ਚਲੇ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਹੂੰ।
ਅਸੀਂ ਦੋ ਕਿੱਲੇ ਮੱਕ ਬੀਜ ਲਿਆ ਸੀ ਜੀ।
ਠੀਕ ਹੈ ਜੀ।
ਉਹ ਮੱਕ ਸਾਥੋਂ ਵੱਢਣ ਤੋਂ ਚੜ੍ਹ ਗਿਆ।
ਹੂੰ।
ਬਾਪੂ ਜੀ ਕਹਿੰਦੇ ਵੀ ਇਹ ਮੌੜ ਚੰਗਾ ਭਾਅ ਹੈ, ਤੁਸੀਂ ਪਤਾ ਲੈ ਆਓ।
ਠੀਕ ਹੈ ਜੀ।
ਅਸੀਂ ਜੀ ਮੌੜ ਪਤਾ ਲਿਆ। ਮੌੜ ਵਿਸਾਖੀ ਦੇ ਅੱਠ ਦਸ ਦਿਨ ਪਹਿਲਾਂ, ਪੂਰਾ ਵਧੀਆ ਭਾਅ ਸੀ।
ਹੂੰ। ਠੀਕ ਹੈ ਜੀ।
ਸਾਡੇ ਕੋਲੇ ਜੀ ਉੱਠ ਜਿਹੜਾ ਸੀਗਾ ਉਹ ਬਾਹਲਾ ਜ਼ਿਆਦਾ ਤਕੜਾ ਤੇ ਖੱਟਰ ਸੀ।
ਹੂੰ। ਹੂੰ।
ਤੁਸੀਂ ਯਕੀਨ ਮੰਨੋ ਵੀ ਜੇ ਮੋਟਰਸਾਈਕਲ ਵਾਲਾ ਮਗਰ ਹਾਰਨ ਮਾਰ ਦਿੰਦਾ ਤਾਂ ਵੀ ਉਹਨੇ ਛਾਲੀਆਂ ਹੋ ਜਾਣਾ ਸੀ।
ਠੀਕ ਹੈ ਜੀ।
ਟਰੈਕਟਰ, ਟਰਾਲੀ ਜਾਂ ਬੱਸ, ਟਰੱਕ ਤਾਂ ਮਾਰਨੀ ਮਾਰਨੀ।
ਠੀਕ।
ਕਹਿਣ ਤੋਂ ਭਾਵ ਹੈ ਜੀ ਮੈਂ ਪੰਦਰਾਂ ਕਿਲੋਮੀਟਰ ਰੇਹੜੀ ਭਰ ਕੇ ਮੱਕ ਦੀ ਉਹਦੇ ਬਰਾਬਰ ਭੱਜ ਕੇ ਜਾਂਦਾ ਤੇ ਪੰਦਰਾਂ ਹੀ ਭੱਜ ਕੇ ਆਉਂਦਾ
ਹੂੰ। ਹੂੰ। ਅੱਛਾ ਜੀ, ਹਰ ਰੋਜ਼ ਜੀ?
ਹਰ ਰੋਜ਼ ਜੀ।
ਠੀਕ ਹੈ ਜੀ।
ਰਾਮਨਗਰ ਤੇ ਕੁੱਤੀਵਾਲ ਤੇ ਢੱਡਿਆਂ ਦੇ ਲੋਕ ਬਜ਼ੁਰਗ ਇਹ ਕਹਿੰਦੇ ਹੁੰਦੇ ਸੀ, ਕਾਕਾ ਤੂੰ ਕੋਈ ਨਸ਼ਾ ਕਰਦਾ? ਮੈਂ ਕਿਹਾ ਨਹੀਂ ਜੀ, ਅਸੀਂ ਤਾਂ ਵੈਸ਼ਨੂੰ ਪਰਿਵਾਰ ਹਾਂ ਜੀ।
ਅੱਛਾ। ਠੀਕ ਹੈ ਜੀ।
ਪਰ ਇਹ ਜਿਹੜੀ ਲਗਨ ਹੈ,
ਕਿਰਤ ਦੀ ਤੁਹਾਨੂੰ ਮਤਲਬ ਨਸ਼ਾ ਹੈ ਜੀ?
ਕਿਰਤ ਦਾ ਨਸ਼ਾ ਜੀ, ਇੱਕ ਸਰੀਰ ਸਾਂਭਣ ਦਾ ਨਸ਼ਾ ਮੇਨ ਤਾਂ ਵੱਡਾ।
ਅੱਛਾ ਜੀ। ਆ ਤੁਸੀਂ ਹਾਂ, ਨਹੀਂ ਅੱਜ ਕੱਲ੍ਹ ਜੀ ਮਤਲਬ ਰੋਟੀਆਂ ਖਾ ਕੇ ਜਾਂ ਹੋਰ ਜੀ ਮੋਟੇ ਹੋ ਜਾਂਦੇ ਆ, ਪਰ ਤੁਹਾਡੇ ਤਾਂ ਥੋੜਾ ਜਿਹਾ ਮਾਸ ਵੀ ਨਹੀਂ ਵਾਧੂ ਜੀ।
ਨਾ ਜੀ ਨਾ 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 ਨਾ, ਮੈਂ ਸੁਬਾਹ ਤੋਂ ਨਹੀਂ ਜੀ ਨਹੀਂ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਰਹਿਣ ਤਤਪਰ ਹੈ।
ਹਾਂਜੀ।
ਜਥੇਬੰਦੀਆਂ 'ਚ ਵੀ ਕੰਮ ਕਰਦੇ ਆ, ਪੰਚਾਇਤਾਂ 'ਚ ਵੀ ਕੰਮ ਕਰਦੇ ਆ, ਹੋਰ ਜਿਹੜੇ ਜਿਵੇਂ ਸਪੋਰਟਸ ਦੇ ਜਿੰਨੇ ਖੇਤਰ ਉਹਦੇ 'ਚ, ਹਾਂ ਜੀ, ਟੂਰਨਾਮੈਂਟ ਸਾਰਿਆਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਠੀਕ ਹੈ ਜੀ। ਹੂੰ। ਟੂਰਨਾਮੈਂਟ ਆਉਂਦੇ ਆ ਜਾਂ? ਅੱਛਾ ਜੀ।
ਦਾਤੇ ਦੀ ਮਿਹਰ ਹੈ ਜੀ ਐਵੇਂ ਜੇ।
ਠੀਕ। ਠੀਕ ਹੈ।
ਹਾਂਜੀ,
ਤੇ ਤੁਸੀਂ ਪੰਜਾਬ ਦੇ ਜਿਹੜੇ ਨਵੇਂ ਨੌਜਵਾਨ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਤੁਸੀਂ ਪੁਰਾਣਾ ਇਤਿਹਾਸ ਪੜ੍ਹ ਕੇ ਉਹਨਾਂ ਖਿਡਾਰੀਆਂ ਨੂੰ, ਉਹਨਾਂ ਬਜ਼ੁਰਗਾਂ ਨੂੰ, ਕੰਮ ਕਰਦਿਆਂ ਨੂੰ, ਜਿਹੜੇ ਘੁਮਾ ਘੁਮਾ ਕਣਕ ਵੱਢ ਦਿੰਦੇ ਸੀ ਤੇ ਜਾਂ ਇੰਨਾ ਇੰਨਾ ਕਹੀ ਦਾ ਕੰਮ ਕਰਦੇ ਸੀ, ਉਹਨਾਂ ਦੇ ਪੈਰਾਂ ਤੇ ਚੱਲ ਕੇ ਤੁਸੀਂ ਆਪਦਾ ਪਿਛੋਕੜ ਨਾ ਭੁੱਲੋ ਤੇ ਆਪਦੀ ਜਿਹੜੀ ਨੌਜਵਾਨੀਆਂ ਨੂੰ ਸਾਂਭ ਕੇ ਰੱਖੋ, ਕਿਰਤ ਨਾਲ ਜੁੜੋ ਜੀ।
ਹੂੰ। ਹਾਂਜੀ। ਹੂੰ। ਹੂੰ। ਹਾਂਜੀ। ਹੂੰ। ਹੂੰ। ਕਿਰਤ ਨਾਲ ਜੁੜੋ ਜੀ। ਠੀਕ ਹੈ, ਧੰਨਵਾਦ ਜੀ।
ਹਾਂਜੀ, ਧੰਨਵਾਦ।